ਤੇ ਜੇਠੇ ਐਤਵਾਰ ਨੂੰ ਇਸੇ ਤਰ੍ਹਾਂ ਹੀ ਬ- ਸੰਗਤਾਂ ਨੇ ਹੁੰਮ ਹੁੰਮਾ ਕੇ ਬਾਬਾ ਜੀ ਦੇ ਦਰਬਾਰ ਦੇ ਵਿੱਚ ਪਹੁੰਚਿਆ ਕਰਨਾ ਤੇ ਬਾਬਾ ਜੀ ਦੇ ਦਰਬਾਰ ਦੇ ਵਿੱਚ ਬਾਬਾ ਜੀ ਦੇ ਜੋ ਕਿ ਆਪਾਂ ਭੋਗ ਪ੍ਰਸਾਦ ਬਾਬਾ ਜੀ ਦਾ ਲੈ ਕੇ ਆਉਂਦੇ ਆ, ਤਾਂ ਕਿ ਉਹ ਬਾਬਾ ਜੀ ਦਾ ਭੋਗ ਪ੍ਰਸਾਦ ਧੂਣੇ ਉੱਤੇ ਭੋਗ ਦਾ ਪ੍ਰਸਾਦ ਲੱਗ ਜਾਵੇ ਤੇ ਮਨ ਦੀਆਂ ਮੁਰਾਦਾਂ ਭਗਤ ਜਨਾਂ ਦੀਆਂ ਪੂਰੀਆਂ ਹੋ ਸਕਣ, ਜੋ ਵੀ ਭਗਤ ਜਨਾਂ ਦੇ ਕਾਰਜ ਨੇ ਸਫਲ ਹੋ ਸਕਣ। ਸੋ ਦਾਸ ਦੀ ਬੇਨਤੀ ਆ ਕਿ ਇਸੇ ਤਰ੍ਹਾਂ ਹੀ ਭਾਈ ਜੇਠੇ ਐਤਵਾਰ ਨੂੰ ਸੰਗਤਾਂ ਨੇ ਪਹੁੰਚਿਆ ਕਰਨਾ। ਤੇ ਸਾਡੇ ਹੁਣ ਕੁਲਵਿੰਦਰ ਜੀ, ਕਿਉਂਕਿ ਇਹ ਲਾਈਵ ਪ੍ਰੋਗਰਾਮ ਚਲਾਉਂਦੇ ਨੇ ਬਾਬਾ ਜੀ ਦੇ ਹਰ ਇੱਕ ਗੁਰੂ ਪੀਰ ਪੈਗੰਬਰਾਂ ਦੇ, ਸੋ ਇਹ ਜਦੋਂ ਆਪਾਂ ਇਹਨਾਂ ਨੂੰ ਯਾਦ ਕਰਿਆ ਕਰਾਂਗੇ, ਇਸ ਦਰਬਾਰ ਉੱਤੇ ਆਪਣਾ ਇਹ ਪ੍ਰੋਗਰਾਮ ਲਾਈਵ ਚਲਾਇਆ ਕਰਨਗੇ, ਸੰਗਤਾਂ ਦੇ ਰੂਬਰੂ ਕਰਵਾਇਆ ਕਰਨਗੇ ਬਾਬਾ ਜੀ ਦਾ ਦਰਬਾਰ ਤੇ ਸੰਗਤਾਂ ਦੇ ਦਰਸ਼ ਦੀਦਾਰ ਵੀ ਹੋਇਆ ਕਰਨਗੇ। ਜਦੋਂ ਮਰਜ਼ੀ ਆਪਾਂ ਕੋਈ ਵੀ ਚੌਂਕੀ ਆਪਾਂ ਕੱਢ ਕੇ ਦੇਖ ਸਕਦੇ ਹਾਂ। ਇਸ ਕਰਕੇ ਭਾਈ ਸਾਰੀਆਂ ਸੰਗਤਾਂ ਨੇ ਇਸੇ ਤਰ੍ਹਾਂ।